Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ B.Ed fourth ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ ਇਨ Inclusive school, ਠੀਕ ਹੈ। ਤੋਂ ਉਹਦੇ ਵਿੱਚ ਜਿਹੜਾ ਸੀਗਾ ਸੀ Unit -1 ਦੇ ਜਿਹੜੇ ਸੀਗੇ ਸਾਰੇ ਕੁਐਸਚਨ ਕਰ ਲਏ ਆ। ਮੇਰੇ ਚੈਨਲ ਤੇ ਵੀਡੀਓ ਪਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਔਰ ਪਲੇਲਿਸਟ ਵੀ ਬਣਾਈ ਹੋਈ ਆ। ਤੇ ਹੁਣ ਅਸੀਂ ਕਰਾਂਗੇ ਯੂਨਿਟ ਸੈਕਿੰਡ, ਠੀਕ ਹੈ, ਬੈਰੀਅਰਸ ਇਨ Inclusive education, ਸੰਮਿਲਿਤ ਸਿੱਖਿਆ ਦੇ ਰਾਹ ਵਿੱਚ ਰੁਕਾਵਟਾਂ। ਸੰਮਿਲਿਤ ਸਿੱਖਿਆ ਦਾ ਮਤਲਬ ਸਾਰੇ ਵਿਦਿਆਰਥੀਆਂ ਨੂੰ ਇੱਕੋ ਸਕੂਲ ਵਿੱਚ ਪੂਰੀ ਬਰਾਬਰੀ ਤੇ ਇੱਜ਼ਤ ਨਾਲ ਸਿੱਖਣ ਦੇ ਅਵਸਰ ਦੇਣਾ, ਠੀਕ ਹੈ। ਸੋ ਜਿੱਥੇ ਸਾਰੇ ਹੀ ਬੱਚੇ, ਠੀਕ ਹੈ, ਜਿੱਥੇ ਸਾਰੇ ਬੱਚਿਆਂ ਨੂੰ ਜਿਹੜੀ ਆ ਬਰਾਬਰੀ ਦਿੱਤੀ ਜਾਂਦੀ ਆ, ਠੀਕ ਹੈ, ਔਰ ਉੱਥੇ ਜਿਹੜੇ ਸਾਰਿਆਂ ਨੂੰ ਸੇਮ ਹੀ ਮੌਕੇ ਮਿਲਦੇ ਆ ਅੱਗੇ ਵਧਣ ਦੇ, ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਠੀਕ ਹੈ, ਚਾਹੇ ਉਹ ਕਿਸੇ ਵੀ ਜਾਤ, ਧਰਮ, ਲਿੰਗ ਜਾਂ ਅਸਮਰੱਥਾ ਜਾਂ ਵਿਕਲਾਂਗ ਹੋਵੇ, ਠੀਕ ਹੈ। ਚਾਹੇ ਉਹਨਾਂ ਦੇ ਵਿੱਚ ਕੋਈ ਜਿਹੜੀ ਆ ਅਸਮਰੱਥਾ ਆ, ਠੀਕ ਹੈ, ਜਾਂ ਵਿਕਲਾਂਗ ਆ, ਪਰ ਉਹਨਾਂ ਨੂੰ ਜਿਹੜਾ ਸਾਰੇ ਇੱਕੋ ਹੀ ਕਲਾਸ ਵਿੱਚ, ਇੱਕੋ ਹੀ ਸਕੂਲ ਦੇ ਵਿੱਚ ਬੈਠ ਕੇ ਜਿਹੜਾ ਆ ਸਿੱਖਿਆ ਹਾਸਲ ਕਰਦੇ ਆ। ਸੰਮਿਲਿਤ ਸਿੱਖਿਆ ਵਿਕਲਾਂਗ ਬੱਚਿਆਂ ਨੂੰ ਬਾਕੀ ਬੱਚਿਆਂ ਦੇ ਬਰਾਬਰੀ ਦਾ ਹੱਕ ਦਿੰਦੀ ਹੈ ਤੇ ਵੱਖਰੇ ਜਾਂ ਵਿਭਿੰਨਤਾ ਨੂੰ ਦੂਰ ਵੱਖਰਾ ਜਾਂ ਵਿਭਿੰਨਤਾ ਨੂੰ ਦੂਰ ਕਰਦੀ ਹੈ, ਠੀਕ ਹੈ। ਸੋ ਆਪਸ ਦੇ ਵਿੱਚ ਜਿਹੜੇ ਫਰਕ ਹੁੰਦੇ ਆ, ਠੀਕ ਹੈ, ਉਹਨੂੰ ਜਿਹੜਾ ਇਹ ਦੂਰ ਕਰਦੀ ਆ। ਸੰਮਿਲਿਤ ਸਿੱਖਿਆ ਦੀ ਸ਼ੁਰੂਆਤ ਹੀ ਇਸ ਵਿਚਾਰ ਨਾਲ ਹੋਈ ਸੀ ਕਿ ਸਾਰੇ ਬੱਚਿਆਂ ਨੂੰ ਇੱਕੋ ਜਿਹੇ ਮੌਕੇ ਮਿਲਣੇ ਚਾਹੀਦੇ ਹਨ, ਠੀਕ ਹੈ। ਸੋ ਸੰਮਿਲਿਤ ਸਿੱਖਿਆ ਜਿਹੜੀ ਆ, ਠੀਕ ਹੈ, ਇਹਦਾ ਜਿਹੜਾ ਸੀਗਾ ਵਿਚਾਰ ਜਿਹੜਾ ਸੀਗਾ ਕਿ ਸਾਰਿਆਂ ਨੂੰ ਇੱਕੋ ਜਿਹੀ ਸਿੱਖਿਆ ਮਿਲਣੀ ਚਾਹੀਦੀ ਆ, ਠੀਕ ਹੈ। ਫਿਰ ਜਿਹੜਾ ਸੀਗਾ ਵਿਕਲਾਂਗ ਬੱਚਿਆਂ ਵੱਲ ਜਿਹੜਾ ਖਾਸ ਧਿਆਨ ਦਿੱਤਾ ਗਿਆ ਤੇ ਫਿਰ ਹੀ ਇਹ ਜਿਹੜਾ ਸੀਗਾ ਵਿਚਾਰ ਉੱਭਰ ਕੇ ਸਾਹਮਣੇ ਆਇਆ ਕਿ ਸੰਮਿਲਿਤ ਜਿਹੜੇ ਸਕੂਲ ਖੋਲ੍ਹਣੇ ਚਾਹੀਦੇ ਆ, ਜਿੱਥੇ ਸਾਰੇ ਹੀ ਬੱਚੇ ਇਕੱਠੇ ਪੜ੍ਹਨ, ਚਾਹੇ ਉਹ ਵਿਕਲਾਂਗ ਆ, ਠੀਕ ਹੈ, ਚਾਹੇ ਉਹ ਜਿਹੜੇ ਆ ਸਧਾਰਨ ਬੱਚੇ ਆ। ਪਹਿਲਾਂ ਵਿਸ਼ ਜਿਹੜਾ ਪਹਿਲਾਂ ਵਿਸ਼ੇਸ਼ ਲੋੜ ਵਾਲੇ ਬੱਚਿਆਂ ਨੂੰ ਅਲੱਗ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀਗਾ, ਪਰ ਹੁਣ ਉਹਨਾਂ ਨੂੰ ਆਮ ਸਕੂਲਾਂ ਦੇ ਵਿੱਚ, ਆਮ ਕਲਾਸਾਂ ਦੇ ਵਿੱਚ ਹੀ ਸਿਖਾਉਣ 'ਤੇ ਜ਼ੋਰ ਦਿੱਤਾ ਜਾਂਦਾ ਆ, ਠੀਕ ਹੈ। ਸੋ ਜਦੋਂ ਵਿਕਲਾਂਗ ਬੱਚਿਆਂ ਦੇ ਵੱਲ ਜਦੋਂ ਧਿਆਨ ਗਿਆ ਸੀਗਾ ਤੇ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਦੇ ਲਈ ਅਲੱਗ ਸਕੂਲ ਹੋਣੇ ਚਾਹੀਦੇ, ਕਿਉਂਕਿ ਇਹਨਾਂ ਦੀਆਂ ਨੀਡਸ ਜਿਹੜੀਆਂ ਸਪੈਸ਼ਲ ਆ ਔਰ ਉਹ ਆਮ ਸਕੂਲਾਂ ਦੇ ਵਿੱਚ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਠੀਕ ਹੈ। ਤਾਂ ਇਸ ਦੇ ਲਈ ਉਹਨਾਂ ਨੇ ਕੀ ਕੀਤਾ ਸੀਗਾ ਕਿ ਇਹਨਾਂ ਨੂੰ ਜਿਹੜਾ ਆ ਸਿਖਾਉਣ ਦੇ ਉੱਤੇ ਜ਼ੋਰ ਦਿੱਤਾ ਗਿਆ। ਭਾਰਤੀ ਸਿੱਖਿਆ ਨੀਤੀ ਸੰਮਿਲਿਤ ਸਿੱਖਿਆ ਨੂੰ ਵਧਾਵਾ ਦੇ ਰਹੀ ਹੈ, ਪਰ ਫਿਰ ਵੀ ਸੰਮਿਲਿਤ ਜਿਹੜੀ ਹੈ ਸੰਮਿਲਿਤ ਸਿੱਖਿਆ ਦੇ ਰਾਹ ਵਿੱਚ ਕਈ ਪ੍ਰਕਾਰ ਦੀਆਂ ਰੁਕਾਵਟਾਂ ਆ ਰਹੀਆਂ ਹਨ, ਠੀਕ ਹੈ। Inclusive education ਦੇ ਵਿੱਚ ਫਿਰ ਵੀ ਬਹੁਤ ਸਾਰੀਆਂ ਰੁਕਾਵਟਾਂ ਆ ਔਰ ਸੰਮਿਲਿਤ ਸਿੱਖਣ ਦਾ ਪ੍ਰਬੰਧ ਸਿੱਖਣ ਦੀਆਂ ਸਾਰੀਆਂ ਰੁਕਾਵਟਾਂ ਨੂੰ ਜਿਹੜਾ ਆ ਰੁਕਾਵਟਾਂ ਨੂੰ ਦੂਰ ਕਰਨ ਤੋਂ ਹੈ, ਠੀਕ ਹੈ। ਸੋ ਇੱਥੇ ਜਿਹੜਾ ਆ ਵਰਡ ਮਿਸ ਹੋ ਗਿਆ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨ ਤੋਂ ਹੈ। ਇਹਨਾਂ ਰੁਕਾਵਟਾਂ ਨੂੰ ਤਿੰਨ ਸ਼੍ਰੇਣੀਆਂ ਦੇ ਵਿੱਚ ਵੰਡ ਸਕਦੇ ਆ, ਤਿੰਨ ਜਾਂ ਚਾਰ ਸ਼੍ਰੇਣੀਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਜਿਹੜੀਆਂ ਸਿੱਖਿਆ ਦੀਆਂ ਰੁਕਾਵਟਾਂ ਆਉਂਦੀਆਂ, ਐਜੂਕੇਸ਼ਨ ਲੈਵਲ ਦੇ ਉੱਤੇ ਸਿੱਖਿਆ ਦੇ ਪੱਧਰ 'ਚ ਰੁਕਾਵਟਾਂ ਆਉਂਦੀਆਂ। ਉਸ ਤੋਂ ਬਾਅਦ ਸਮਾਜਿਕ ਸਮੱਸਿਆਵਾਂ ਵੀ ਜਿਹੜੀਆਂ ਰੁਕਾਵਟ ਪੈਦਾ ਕਰਦੀਆਂ ਆ ਸੰਮਿਲਿਤ ਸਕੂਲਾਂ ਦੇ ਜਿਹੜਾ ਔਰ ਐਜੂਕੇਸ਼ਨ ਦੇ ਰਾਹ ਦੇ ਵਿੱਚ, ਭਾਵਨਾਤਮਕ ਸਮੱਸਿਆਵਾਂ, ਆਰਥਿਕ ਸਮੱਸਿਆਵਾਂ, ਠੀਕ ਹੈ। ਸੋ ਇਹ ਜਿਹੜੀਆਂ ਤਿੰਨ ਚਾਰ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਸੰਮਿਲਿਤ ਸਿੱਖਿਆ ਦੇ ਰਾਹ ਦੇ ਵਿੱਚ ਰੁਕਾਵਟਾਂ ਆ। ਸਿੱਖਣ ਦੇ ਰਸਤੇ ਵਿੱਚ ਕੁਛ ਰੁਕਾਵਟਾਂ, ਉਹਦੇ ਸੰਗਠਨ ਦੇ ਵਿੱਚ ਕੁਛ ਆ ਰਹੀਆਂ, ਕੁਛ ਸਮਾਜਿਕ ਆ, ਭਾਵਨਾਤਮਿਕ ਆ ਅਤੇ ਆਰਥਿਕ ਆ, ਠੀਕ ਹੈ। ਅਸੀਂ ਦੇਖ ਲੈਂਦੇ ਹਾਂ ਐਜੂਕੇਸ਼ਨਲ ਬੈਰੀਅਰਸ, ਠੀਕ ਹੈ, ਸਿੱਖਿਆ ਪ੍ਰਣਾਲੀ ਦਾ ਸੰਗਠਨ। ਸਭ ਤੋਂ ਪਹਿਲਾਂ ਜਿਹੜਾ ਆ ਆਰਗੇਨਾਈਜੇਸ਼ਨ ਆਫ ਐਜੂਕੇਸ਼ਨ ਸਿਸਟਮ, ਠੀਕ ਹੈ, ਸਿੱਖਿਆ ਪ੍ਰਣਾਲੀ ਦਾ ਜਿਹੜਾ ਸੰਗਠਨ ਆ ਉਹ ਵੀ ਸਿੱਖਿਆ ਦੀਆਂ ਜਿਹੜੀਆਂ ਰੁਕਾਵਟਾਂ ਜਿਹੜੀਆਂ ਆ ਜਾਂ ਸੰਮਿਲਿਤ ਸਿੱਖਿਆ ਦੇ ਵਿੱਚ ਜਿਹੜਾ ਰੁਕਾਵਟਾਂ ਪੈਦਾ ਕਰਦਾ ਆ। ਸਿੱਖਿਆ ਦਾ ਜਿਹੜਾ ਆ ਸੰਗਠਨ ਜਿਹੜਾ ਸਕੂਲੀ ਸਿੱਖਿਆ ਦਾ ਜਿਹੜਾ ਢਾਂਚਾ ਆ, ਹੈ ਨਾ, ਇਹ ਕੇਂਦਰ ਜਾਂ ਰਾਜ ਬੋਰਡਾਂ ਦੇ ਦੁਆਰਾ ਹੀ ਇਹਨੂੰ ਨਿਯੰਤਰਿਤ ਕੀਤਾ ਜਾਂਦਾ ਆ ਨਾ, ਕੰਟਰੋਲ ਕੀਤਾ ਜਾਂਦਾ ਆ। ਅਤੇ ਇਸ ਪ੍ਰਕਾਰ ਜਿਹੜੀ ਸਿੱਖਿਆ ਪ੍ਰਣਾਲੀ ਹੁੰਦੀ ਆ ਉਹ ਇਹਨਾਂ ਦੇ ਉੱਤੇ ਹੀ ਜਿਹੜੀ ਹੈ ਕੇਂਦਰਿਤ ਹੁੰਦੀ ਆ। ਸੋ ਇਸ ਤਰ੍ਹਾਂ ਜੋ ਵੀ ਨਿਯਮ ਬਣਾਏ ਜਾਂਦੇ ਆ ਉਹਨਾਂ ਦੇ ਅਕੋਰਡਿੰਗ ਹੀ ਜਿਹੜਾ ਆ ਸਕੂਲ ਔਰ ਸਿੱਖਿਆ ਨੂੰ ਜਿਹੜਾ ਚੱਲਣਾ ਪੈਂਦਾ ਆ, ਠੀਕ ਹੈ। ਇਹਦੇ ਵਿੱਚ ਜਿਹੜੇ ਕੋਈ ਬਦਲਾਵ ਜਿਹੜੇ ਆ ਲੋੜ ਦੇ ਸਮੇਂ ਜੇ ਕਰਨ ਦੀ ਲੋੜ ਪਵੇ ਤਾਂ ਉਹ ਜਿਹੜੇ ਨਹੀਂ ਕਰ ਸਕਦੇ, ਠੀਕ ਹੈ। ਸੋ ਇਸ ਤੋਂ ਇਲਾਵਾ ਵੀ ਜਿਵੇਂ ਵੱਖ ਵੱਖ ਤਰ੍ਹਾਂ ਦੇ ਸਕੂਲ ਆ, ਜਿਵੇਂ ਨਿੱਜੀ, ਸਰਕਾਰੀ ਅਤੇ ਜਨਤਕ ਆ ਨਾ, ਇਹਨਾਂ ਦੇ ਵਿੱਚ ਅਲੱਗ ਅਲੱਗ ਸਾਰਿਆਂ ਦਾ ਸਿੱਖਿਆ ਪ੍ਰਣਾਲੀ ਦਾ ਜਿਹੜਾ ਸੰਗਠਨ ਆ ਉਹ ਅਲੱਗ ਅਲੱਗ ਹੁੰਦਾ ਆ, ਠੀਕ ਹੈ। ਤਾਂ ਇਹ ਵੀ ਜਿਹੜਾ ਆ ਇੱਕ ਰੁਕਾਵਟ ਆ ਸੰਮਿਲਿਤ ਸਕੂਲਾਂ ਦੇ ਰਾਹ ਦੇ ਵਿੱਚ, ਕਿਉਂਕਿ ਇਹ ਸੰਗਠਨ ਸਾਰਾ ਉੱਪਰ ਤੋਂ ਤੈਅ ਹੋ ਕੇ ਆਉਂਦਾ ਆ। ਮੌਕੇ ਦੇ ਹਿਸਾਬ ਨਾਲ ਕੋਈ ਪਰਿਵਰਤਨ ਕਰਨ ਦੀ ਅਗਰ ਲੋੜ ਪੈਂਦੀ ਆ ਤਾਂ ਉਹ ਨਹੀਂ ਕੀਤਾ ਜਾ ਸਕਦਾ। ਰੁਕਾਵਟ ਦੇ ਰੂਪ ਦੇ ਵਿੱਚ ਪਾਠਕ੍ਰਮ, ਕਰਿਕੂਲਮ ਐਜ਼ ਏ ਬੈਰੀਅਰ, ਠੀਕ ਹੈ। ਸੋ ਕੀ ਆ ਕਿ ਜਿਹੜਾ ਪਾਠਕ੍ਰਮ ਆ ਉਹ ਵੀ ਜਿਹੜਾ ਆ ਸੰਮਿਲਿਤ ਪ੍ਰਣਾਲੀ ਦੇ ਵਿਕਾਸ ਦੇ ਵਿੱਚ ਜਿਹੜਾ ਆ ਇੱਕ ਰੁਕਾਵਟ ਆ, ਹੈ ਨਾ। ਸਾਡੇ ਦੇਸ਼ ਦੇ ਵਿੱਚ ਜਿਹੜਾ ਪਾਠਕ੍ਰਮ ਹੁੰਦਾ ਆ ਉਹ ਵਿਭਿੰਨ ਸਿੱਖਿਆਰਥੀਆਂ ਦੀ ਇੱਕ ਵਿਸ਼ਾਲ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਮਰੱਥ ਹੈ, ਠੀਕ ਹੈ, ਕਿਉਂਕਿ ਪਾਠ ਜਿਹੜਾ ਆਪਾਂ ਜਿਹੜਾ ਸਾਡਾ ਪਾਠਕ੍ਰਮ ਸਿਲੇਬਸ ਜਿਹੜਾ ਆ ਇਹ ਬੜਾ ਕਠੋਰ ਹੁੰਦਾ ਆ, ਹੈ ਨਾ। ਅਤੇ ਜਦੋਂ ਕਲਾਸ ਵਿੱਚ ਹੁਣ ਵਿਕਲਾਂਗ ਬੱਚੇ ਆ ਜਾਂ ਕੁਛ ਵੀ ਆ, ਹੈ ਨਾ, ਸਾਰਿਆਂ ਨੂੰ ਸੇਮ ਜਿਹੜਾ ਆ ਜਦੋਂ ਪੜ੍ਹਾਉਣਾ ਆ ਤਾਂ ਫਿਰ ਉਹਦੇ ਨਾਲ ਜਿਹੜੀ ਆ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜ਼ਿਆਦਾਤਰ ਇਹ ਜਿਹੜਾ ਆ ਪ੍ਰੀਖਿਆ ਪ੍ਰਣਾਲੀ ਦੇ ਉੱਤੇ ਆਧਾਰਿਤ ਹੁੰਦਾ ਆ। ਇਹਦੇ ਵਿੱਚ ਵਿਸ਼ਾ ਜਿਹੜਾ ਆ, ਵਿਸ਼ੇ ਨੂੰ ਹੀ ਜ਼ਿਆਦਾ ਜਿਹੜੀ ਅਹਿਮੀਅਤ ਦਿੱਤੀ ਜਾਂਦੀ ਆ, ਠੀਕ ਹੈ। ਸੋ ਬੱਚਿਆਂ ਨੂੰ ਜਿਹੜਾ ਆ ਪੇਪਰਾਂ ਦੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਫਾਈਨਲ ਪ੍ਰੀਖਿਆ ਹੁੰਦੀ ਆ, ਉਹਨਾਂ ਵਿੱਚ ਬਹੁਤ ਟਾਈਮ ਚਾਹੀਦਾ, ਵੱਧ ਸਮਾਂ ਚਾਹੀਦਾ ਆ। ਅਤੇ ਇਹਦੇ ਲਈ ਜਿਹੜਾ ਆ ਹੁਣ ਵਿਕਲਾਂਗ ਬੱਚੇ ਆ ਉਹਨਾਂ ਦੇ ਲਈ ਇਹ ਜਿਹੜੀ ਚੀਜ਼ ਆ ਉਹ ਰੁਕਾਵਟ ਪੈਦਾ ਕਰ ਦਿੰਦੀ ਆ।
ਜਮਾਤਾਂ ਦਾ ਆਕਾਰ, ਠੀਕ ਹੈ। ਜਮਾਤਾਂ ਦਾ ਆਕਾਰ ਕੀ ਹੁੰਦਾ ਹੈ ਕਿ ਕਈ ਵਾਰ ਸਕੂਲਾਂ ਦੇ ਵਿੱਚ ਜਮਾਤਾਂ ਦਾ ਆਕਾਰ ਬਹੁਤ ਵੱਡਾ ਹੁੰਦਾ ਹੈ, ਇੱਕ ਕਲਾਸ ਦੇ ਵਿੱਚ ਚਾਲੀ ਤੋਂ ਪੰਜਾਹ ਬੱਚੇ ਹੁੰਦੇ ਆ ਤੇ ਇਹਨਾਂ ਸਾਰੇ ਬੱਚਿਆਂ ਦੇ ਨਾਲ ਅਧਿਆਪਕ ਦਾ ਨਜਿੱਠਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਉੱਪਰ ਦੀ ਜੇ ਕਲਾਸ ਦੇ ਵਿੱਚ ਵਿਕਲਾਂਗ ਬੱਚੇ ਹੋਣ ਤੇ ਅਧਿਆਪਕ ਉਹਨਾਂ ਵੱਲ ਧਿਆਨ ਹੀ ਨਹੀਂ ਦੇ ਸਕਦਾ, ਠੀਕ ਹੈ, ਕਿਉਂਕਿ ਐਡੀ ਵੱਡੀ ਕਲਾਸ ਦੇ ਵਿੱਚ ਤਾਂ ਡਿਸਿਪਲਿਨ ਬਣਾਉਣਾ ਹੀ ਜਿਹੜਾ ਹੈ ਬਹੁਤ ਵੱਡੀ ਗੱਲ ਹੋ ਜਾਂਦੀ ਆ। ਸੋ ਇਸ ਤਰੀਕੇ ਦੇ ਨਾਲ ਜਮਾਤਾਂ ਦਾ ਆਕਾਰ ਵੀ ਜਿਹੜਾ ਆ, ਇਹ ਵੀ ਸੰਮਿਲਤ ਸਿੱਖਿਆ ਦੇ ਰਾਹ ਦੇ ਵਿੱਚ ਰੁਕਾਵਟ ਆ। ਅਣਸਿੱਖਿਅਤ ਅਧਿਆਪਕ ਦੀ ਰੁਕਾਵਟ, ਠੀਕ ਹੈ। ਸੋ ਕੀ ਹੁੰਦਾ ਆ ਕਿ ਜਿਹੜਾ ਆ ਸੰਮਿਲਤ ਸਿੱਖਿਆ ਦੇ ਵਿੱਚ ਤਾਂ ਜਿਹੜੇ ਵਿਸ਼ੇਸ਼ ਯੋਗਤਾ ਵਾਲੇ ਅਧਿਆਪਕਾਂ ਦੀ ਲੋੜ ਹੁੰਦੀ ਆ, ਤਾਂ ਜੋ ਬੱਚਿਆਂ ਨੂੰ ਜਿਹੜਾ ਆ ਵਧੀਆ ਤਰੀਕੇ ਨਾਲ ਪੜ੍ਹਾਉਣ ਔਰ ਵਿਕਲਾਂਗ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਅੱਛੇ ਤਰੀਕੇ ਦੇ ਨਾਲ ਟਰੀਟ ਕਰ ਸਕਣ। ਪਰ ਜਦੋਂ ਇਹ ਬੱਚੇ, ਜਦੋਂ ਇਹ ਅਧਿਆਪਕ ਜਿਹੜੇ ਆ ਨਾ ਆਪ ਖੁਦ ਪੂਰੀ ਤਰ੍ਹਾਂ ਸਿੱਖਿਅਤ ਨਹੀਂ ਹੁੰਦੇ, ਠੀਕ ਹੈ, ਤੇ ਫਿਰ ਜਿਹੜਾ ਕੰਮ ਜਿਹੜਾ ਆ ਸਕੂਲ ਦਾ, ਉਹਦਾ ਜਿਹੜਾ ਨਾ ਤਾਂ ਉਹ ਜਿਹੜਾ ਸਫਲਤਾਪੂਰਵਕ ਹੁੰਦਾ ਆ ਤੇ ਨਾ ਹੀ ਜਿਹੜਾ ਉਹਦਾ ਜਿਹੜਾ ਆ ਪੋਜ਼ੀਟਿਵ ਕੁਛ ਵੀ ਰਿਜ਼ਲਟ ਆਉਂਦਾ ਆ, ਠੀਕ ਹੈ। ਸੋ ਅਣਸਿੱਖਿਅਤ ਅਧਿਆਪਕ ਵੀ ਰੁਕਾਵਟ ਆ। ਸਕੂਲ ਦੀ ਦੂਰੀ, ਠੀਕ ਹੈ। ਸਕੂਲ ਦੀ ਦੂਰੀ, ਇਹ ਜਿਹੜਾ ਸਕੂਲ ਆ, ਠੀਕ ਹੈ, ਸਕੂਲ ਦਾ ਸਥਾਨ ਵੀ ਇੱਕ ਜਿਹੜੀ ਸਮੱਸਿਆ ਆ। ਹੁਣ ਜੇ ਸਕੂਲ ਬਹੁਤ ਦੂਰ ਆ ਤੇ ਉੱਥੇ ਜਿਹੜਾ ਬੱਚਿਆਂ ਦੇ ਲਈ ਪਹੁੰਚਣਾ ਬਹੁਤ ਵੱਡੀ ਰੁਕਾਵਟ ਹੋ ਜਾਂਦੀ ਆ, ਠੀਕ ਹੈ। ਸੋ ਜਿਹੜਾ ਬੱਚਿਆਂ ਨੂੰ ਖੁਦ ਜਾਣਾ ਜਾਂ ਮਾਪਿਆਂ ਦੀ ਮਦਦ ਦੇ ਨਾਲ ਸਕੂਲ ਪਹੁੰਚਣਾ ਜਿਹੜਾ ਪੈਂਦਾ ਅਤੇ ਉੱਥੇ ਵੀ ਉਹਨਾਂ ਨੂੰ ਜਾਣ ਵਿੱਚ ਜਿਹੜੀ ਆ ਕਾਫੀ ਪ੍ਰੋਬਲਮ ਆਉਂਦੀ ਆ। ਅਤੇ ਇਸ ਤਰੀਕੇ ਦੇ ਨਾਲ ਸਕੂਲ ਦੀ ਜਿਹੜੀ ਦੂਰੀ ਆ ਨਾ, ਉਹ ਵੀ ਸਹੀ ਹੋਣੀ ਚਾਹੀਦੀ ਹੈ, ਜਿੱਥੇ ਇਹ ਨਹੀਂ ਹੋਣਾ ਚਾਹੀਦਾ ਕਿ ਰਿਹਾਇਸ਼ ਜਿਹੜੀ ਹੈ, ਜਿੱਥੇ ਆਬਾਦੀ ਰਹਿ ਰਹੀ ਹੈ, ਲੋਕ ਰਹਿ ਰਹੇ, ਉਸ ਤੋਂ ਸਕੂਲ ਜਿਹੜਾ ਬਹੁਤ ਦੂਰ ਹੋਵੇ। ਇਮਾਰਤ ਤੇ ਬੁਨਿਆਦੀ ਢਾਂਚਾ। ਇਮਾਰਤ ਤੇ ਬੁਨਿਆਦੀ ਢਾਂਚੇ ਦਾ ਵੀ ਜਿਹੜਾ ਆ, ਜਿਹੜੀ ਬਿਲਡਿੰਗ ਆ, ਹੈ ਨਾ, ਅਤੇ ਬਿਲਡਿੰਗ ਦਾ ਜਿਹੜਾ ਢਾਂਚਾ ਆ ਉਹ ਵੀ ਧਿਆਨ ਵਿੱਚ ਰੱਖ ਕੇ ਬਣਾਉਣਾ ਚਾਹੀਦਾ। ਜਦੋਂ ਸੰਮਿਲਤ ਸਕੂਲ ਆ ਤਾਂ ਉਹਦੇ ਵਿੱਚ ਵਿਕਲਾਂਗ ਬੱਚੇ ਵੀ ਆ, ਹੈ ਨਾ, ਅਤੇ ਵਿਕਲਾਂਗ ਬੱਚੇ ਜੇ ਹੁਣ ਉਹਨਾਂ ਦਾ ਰੂਮ ਜਿਹੜਾ ਆ ਉੱਪਰ ਬਣਾਇਆ ਹੋਇਆ, ਸਟੇਅਰਸ ਦੇ ਉੱਪਰ ਦੀ ਜਾ ਕੇ ਇੱਥੇ ਰੂਮ ਦੇ ਵਿੱਚ ਪਹੁੰਚਣਾ ਹੈ, ਅਤੇ ਵਿਕਲਾਂਗ ਬੱਚਾ ਜਿਹੜਾ ਕਿ ਵੀਲ ਚੇਅਰ ਦੇ ਉੱਪਰ ਆ, ਹੈ ਨਾ, ਉਹ ਨਹੀਂ ਚੱਲ ਸਕਦਾ, ਜਿਹਦੇ ਕੋਈ ਵੈਸੇ ਪੈਰ ਵਿੱਚ ਪ੍ਰੋਬਲਮ, ਵੈਸੇ ਚੱਲ ਰਿਹਾ, ਪਰ ਉਹਨਾਂ ਸਾਰੇ ਬੱਚਿਆਂ ਦੇ ਲਈ ਇਸ ਕਲਾਸਰੂਮ ਦੇ ਵਿੱਚ ਪਹੁੰਚਣਾ ਜਿਹੜਾ ਆ ਇੱਕ ਮੁਸੀਬਤ ਹੋ ਜਾਂਦੀ ਹੈ, ਠੀਕ ਹੈ। ਸੋ ਇਮਾਰਤ ਦਾ ਜਿਹੜਾ ਢਾਂਚਾ ਆ ਉਹ ਵੀ ਜਿਹੜਾ ਬੱਚਿਆਂ ਦੇ ਅਕੋਰਡਿੰਗ ਬਣਾਉਣਾ ਚਾਹੀਦਾ, ਉਹਦੀ ਉਸਾਰੀ ਉਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਆ ਨਾ, ਤਾਂ ਬੱਚਿਆਂ ਦੇ ਜਿਹੜਾ ਆ ਕਿ ਚਾਹੇ ਉਹ ਕਲਾਸਰੂਮ ਹੋਇਆ, ਚਾਹੇ ਵਾਸ਼ਰੂਮ ਹੋਏ ਉਹਨਾਂ ਦੇ, ਹੈ ਨਾ, ਜਾਂ ਪੌੜੀਆਂ, ਢਲਾਨਾਂ, ਇੱਦਾਂ ਦੀਆਂ ਚੀਜ਼ਾਂ ਦੇ ਉੱਪਰ ਦੀ ਗੁਜ਼ਰ ਕੇ ਨਹੀਂ ਜਾਣਾ ਚਾਹੀਦਾ ਜਿਹਨਾਂ ਇਹਨਾਂ ਬੱਚਿਆਂ ਨੂੰ ਪ੍ਰੋਬਲਮ ਆਵੇ। ਸਮੱਗਰੀ ਅਤੇ ਤਕਨੀਕ ਦੀ ਘਾਟ, ਠੀਕ ਹੈ। ਹੁਣ ਜਿਵੇਂ ਗੂੰਗੇ ਬੱਚੇ ਹੁੰਦੇ ਆ, ਹੈ ਨਾ, ਗੂੰਗੇ ਬੱਚਿਆਂ ਦੇ ਬੋਲਣ ਦੇ ਲਈ ਜਿਹੜਾ ਆ ਸੁਣਨ ਯੰਤਰ ਚਾਹੀਦੇ ਆ। ਦ੍ਰਿਸ਼ਟੀਹੀਣ ਬੱਚੇ ਆ ਤਾਂ ਉਹਨਾਂ ਦੇ ਲਈ ਬਰੇਲੇ ਸਲੇਟ, ਬਰੇਲੇ ਸ਼ੀਟਾਂ, ਬਰੇਲੇ ਪਾਠ ਪੁਸਤਕ, ਠੀਕ ਹੈ, ਜਿਨ੍ਹਾਂ ਦੇ ਨਾਲ ਉਹ ਜਿਹੜਾ ਆ ਜਿਹੜਾ ਆ ਪੜ੍ਹਨਾ ਸਿੱਖ ਸਕਦੇ ਆ। ਅਤੇ ਇੱਦਾਂ ਦੀਆਂ ਜਿਹੜਾ ਸਮੱਗਰੀ ਅਗਰ ਸਕੂਲ ਦੇ ਵਿੱਚ ਉਪਲਬਧ ਹੀ ਨਹੀਂ ਆ ਨਾ, ਸਮੱਗਰੀ ਅਤੇ ਤਕਨੀਕੀ ਘਾਟ ਆ, ਤਾਂ ਉੱਥੇ ਵਿਕਲਾਂਗ ਬੱਚੇ ਕੀ ਸਿੱਖਣਗੇ? ਸੋ ਇਹ ਜਿਹੜੇ ਆ ਬੈਰੀਅਰਸ ਆ ਜਿਹੜੇ ਸੰਮਿਲਿਤ ਸਕੂਲਾਂ ਦੇ ਵਿੱਚ ਵੀ ਜਿਹੜੀ ਸਿੱਖਿਆ ਦੇ ਵਿੱਚ ਰੁਕਾਵਟ ਪਾਉਂਦੇ ਆ। ਇਕੱਲੇ ਸਕੂਲ ਦੇ ਨਾਲ ਨਹੀਂ, ਜਿਹੜਾ ਸਿੱਖਿਆ ਦੇ ਵਿੱਚ ਜਦੋਂ ਰੁਕਾਵਟ ਆਉਂਦੀ ਆ ਤਾਂ ਇਹ ਜਿਹੜਾ ਸਿੱਖਿਆ ਦਾ ਮਿਸ਼ਨ ਆ ਉਹ ਫਿਰ ਸਕਸੈਸਫੁਲ ਤਾਂ ਹੋ ਹੀ ਨਹੀਂ ਸਕਦਾ, ਹੈ ਨਾ। ਸਿੱਖ ਇਹਦੇ ਲਈ ਬਸ ਇਹੀ ਜਿਹੜੀਆਂ ਰੁਕਾਵਟਾਂ ਆ ਕਿ ਸਿੱਖਿਆ ਪ੍ਰਣਾਲੀ ਦਾ ਸੰਗਠਨ, ਪਾਠਕ੍ਰਮ ਦੀ ਰੁਕਾਵਟ, ਕਮ ਜਮਾਤ ਦੀ, ਅਧਿਆਪਕ ਦੀ, ਕਿਉਂਕਿ ਅਧਿਆਪਕ ਨੇ ਪੜ੍ਹਾਉਣਾ ਆ ਅਤੇ ਕਮਰਾ ਜਿੱਥੇ ਅਧਿਆਪਕ ਨੇ ਪੜ੍ਹਾਉਣਾ। ਜਦੋਂ ਪੜ੍ਹਨ ਦੀ ਗੱਲ ਆਉਂਦੀ ਆ ਫਿਰ ਉੱਥੇ ਟੀਚਰ ਵੀ ਆਉਂਦਾ ਆ, ਉੱਥੇ ਇਨਵਾਇਰਮੈਂਟ ਦੀ ਗੱਲ ਵੀ ਹੁੰਦੀ ਆ ਵੀ ਕਲਾਸ ਕਿੱਦਾਂ ਦੀ ਆ, ਹੈ ਨਾ, ਸਹੂਲਤਾਂ ਕਿਹੜੀਆਂ ਆ, ਠੀਕ ਹੈ। ਔਰ ਸਕੂਲ ਇੱਥੇ ਜਿਹੜਾ ਸਕੂਲ ਦੀ ਦੂਰੀ, ਇਮਾਰਤੀ ਢਾਂਚਾ, ਸਮੱਗਰੀ ਅਤੇ ਤਕਨੀਕੀ ਘਾਟ ਨਾ। ਜੇ ਇਹ ਸਕੂਲ ਦੇ ਵਿੱਚ ਵਿਕਲਾਂਗ ਬੱਚਿਆਂ ਨੇ ਨਾ ਆਉਣਾ ਹੋਵੇ ਤਾਂ ਫਿਰ ਤਾਂ ਇਹਨਾਂ ਦੇ ਵਿੱਚ ਇਮਾਰਤੀ ਜਾਂ ਸਕੂਲ ਦੀ ਦੂਰੀ ਜਿਹੜੀ ਆ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀ, ਪਰ ਜਦੋਂ ਇਹ ਸਾਰੇ ਹੀ ਬੱਚਿਆਂ ਨੇ ਜਾਣਾ ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਜਿਹੜਾ ਆ ਰੱਖਣਾ ਪੈਂਦਾ ਆ। ਹੁਣ ਆਪਾਂ ਸੋਸ਼ਲ ਜਿਹੜੀਆਂ ਆ ਪ੍ਰੋਬਲਮਸ ਦੇਖ ਲੈਂਦੇ ਹਾਂ। ਸੋਸ਼ਲ ਪ੍ਰੋਬਲਮਸ ਕਿਹੜੀਆਂ ਆ? ਸਭ ਤੋਂ ਪਹਿਲਾਂ ਆ ਵਿਵਹਾਰਿਕ ਰੁਕਾਵਟਾਂ, ਠੀਕ ਹੈ। ਸੋ ਵਿਵਹਾਰਿਕ ਰੁਕਾਵਟਾਂ ਜਿਹੜਾ ਆ, ਠੀਕ ਹੈ, ਜਿਹੜਾ ਇਹਦੇ ਵਿੱਚ ਕੀ ਹੈ ਕਿ ਐਟੀਟਿਊਡਨਲ ਬੈਰੀਅਰਸ ਆ, ਕਿ ਇਹਦੇ ਵਿੱਚ ਕੀ ਹੈ ਕਿ ਸੰਮਿਲਿਤ ਸਕੂਲ ਦੇ ਵਿੱਚ ਤੁਹਾਨੂੰ ਪਤਾ ਕਿ ਸੰਮਿਲਿਤ ਸਕੂਲ ਦੇ ਵਿੱਚ ਜਿਹੜਾ Inclusive school ਆ, ਉਹਦੇ ਵਿੱਚ ਜਿਹੜੇ ਆ ਡਿਸੇਬਲਡ ਬੱਚੇ ਵੀ ਆ ਔਰ ਨੋਰਮਲ ਸਧਾਰਨ ਬੱਚੇ ਵੀ ਆ। ਪਰ ਕਈ ਮਾਪੇ ਜਿਹੜੇ ਆ ਉਹ ਜਮਾਤ ਵਿੱਚ ਜਿਹੜੇ ਆ ਵਿਕਲਾਂਗ ਬੱਚਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਆ ਉਹ ਉਹਨਾਂ ਦੇ ਕਲੋਜ਼ ਨਹੀਂ ਹੋਣ ਦੇਣਾ ਚਾਹੁੰਦੇ, ਜਾਂ ਫਿਰ ਉਹ ਉਹਨਾਂ ਦੇ ਨਾਲ ਉਹਨਾਂ ਦੀ ਦੋਸਤੀ ਨੂੰ ਨਹੀਂ ਪਸੰਦ ਕਰਦੇ, ਹੈ ਨਾ। ਰੀਜ਼ਨ ਕੀ ਆ ਕਿ ਉਹਨਾਂ ਨੂੰ ਡਰ ਲੱਗਦਾ ਆ ਕਿ ਇਹ ਬੱਚੇ ਉਹਨਾਂ ਨੂੰ ਕਿਤੇ ਨੁਕਸਾਨ ਨਾ ਪਹੁੰਚਾ ਦੇਣ, ਜਾਂ ਮਤਲਬ ਇਹ ਇਹਨਾਂ ਦੀ ਦੋਸਤੀ ਇਹਨਾਂ ਦੇ ਨਾਲ ਚੰਗੀ ਨਹੀਂ ਆ। ਅਤੇ ਇਸ ਕਰਕੇ ਇਸ ਦ੍ਰਿਸ਼ਟੀਕੋਣ ਦੇ ਚ ਚੱਲਦਿਆਂ ਜਿਹੜਾ ਆ ਇਹ ਬਹੁਤ ਵੱਡੀ ਰੁਕਾਵਟ ਆ ਸਮੂਹਿਕ ਸਿੱਖਿਆ ਦੇ ਵਿੱਚ। ਅਗਰ ਪੇਰੈਂਟਸ ਬੱਚਿਆਂ ਨੂੰ ਕਹਿਣਗੇ ਕਿ ਤੂੰ ਉਸ ਬੱਚੇ ਦੇ ਨਾਲ ਨਹੀਂ ਬੈਠਣਾ ਜਾਂ ਤੂੰ ਉਹਨੂੰ ਨਹੀਂ ਬੁਲਾਉਣਾ ਹੈਗਾ, ਤਾਂ ਫਿਰ ਉਹਦੇ ਨਾਲ ਜਿਹੜਾ ਆ ਰੁਕਾਵਟ ਆਉਂਦੀ ਆ। ਜੇ ਇਹੀ ਚੀਜ਼ਾਂ ਬੱਚਿਆਂ ਦੇ ਪੇਰੈਂਟਸ ਇਹ ਸਿਖਾਉਣ ਕਿ ਤੁਸੀਂ ਉਹਨਾਂ ਬੱਚਿਆਂ ਦੀ ਹੈਲਪ ਕਰਨੀ ਆ, ਉਹਨਾਂ ਨੂੰ ਜਿਹੜਾ ਤੁਸੀਂ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਬੱਚਿਆਂ ਨੂੰ ਟਰੀਟ ਕਰਨਾ ਆ, ਹੈ ਨਾ, ਅਤੇ ਉਸ ਚੀਜ਼ ਦਾ ਜਿਹੜਾ ਆ ਰਿਜ਼ਲਟ ਜਿਹੜਾ ਪੋਜ਼ੀਟਿਵ ਮਿਲੂਗਾ। ਪਰ ਇੱਥੇ ਵਿਵਹਾਰਿਕ ਰੁਕਾਵਟਾਂ ਆ ਜਾਂਦੀਆਂ, ਕਈ ਵਾਰ ਪੇਰੈਂਟਸ ਜਿਹੜੇ ਆ ਮਨ੍ਹਾ ਕਰਦੇ ਆ ਬੱਚੇ ਨੂੰ, ਉਹ ਇੱਦਾਂ ਮਤਲਬ ਕਹਿੰਦੇ ਆ ਕਿ ਨਹੀਂ, ਤੁਸੀਂ ਉਸ ਬੱਚੇ ਨੂੰ ਜਿਹੜਾ ਨਹੀਂ ਬੁਲਾਉਣਾ, ਹੈ ਨਾ। ਤਾਂ ਇਹਦੇ ਨਾਲ ਜਿਹੜੀ ਸਮਾਜ ਦੀ ਹੁਣ ਸੋਚ ਹੋਊਗੀ, ਜੇ ਇੱਦਾਂ ਦੀ ਨੈਗੇਟਿਵ ਦ੍ਰਿਸ਼ਟੀਕੋਣ ਵਾਲੀ ਸੋਚ ਹੋਊਗੀ, ਤਾਂ ਇਹਦੇ ਨਾਲ ਕੀ ਹੋਊਗਾ, ਜਿਹੜਾ ਇਹ ਸੰਮਿਲਿਤ ਸਿੱਖਿਆ ਦਾ ਉਦੇਸ਼ ਆ ਪੂਰਾ ਨਹੀਂ ਹੋ ਸਕਦਾ, ਠੀਕ ਹੈ। ਸੋ ਇਹ ਇੱਕ ਜਿਹੜਾ ਉਹਦਾ ਬੈਰੀਅਰ ਆ। ਸਹੀ ਜਾਣਕਾਰੀ ਦੀ ਘਾਟ।
ਠੀਕ ਹੈ। ਹੁਣ ਤੁਹਾਨੂੰ ਪਤਾ ਕਿ ਜਿਹੜਾ ਆ ਸੰਮਿਲਤ ਸਕੂਲਾਂ ਦੇ ਵਿੱਚ ਜਿਹੜਾ ਆ ਦੋਨੋਂ ਤਰ੍ਹਾਂ ਦੇ ਬੱਚੇ ਪੜ੍ਹਦੇ ਆ, ਠੀਕ ਹੈ। ਸੋ ਇਹਦੇ ਵਿੱਚ ਹੁਣ ਜਿਹੜੀ ਆ ਸਹੀ ਜਾਣਕਾਰੀ ਹੋਣੀ ਚਾਹੀਦੀ ਆ, ਠੀਕ ਹੈ। ਸੋ ਜਿਵੇਂ ਹੁਣ ਜਿਹੜਾ ਟੀਚਰ ਆ, ਉਹਨੂੰ ਵਿਕਲਾਂਗ ਬੱਚੇ ਆ ਉਹਨਾਂ ਦੇ ਬਾਰੇ ਪੂਰੀ ਪ੍ਰੋਪਰ ਜਾਣਕਾਰੀ ਚਾਹੀਦੀ ਹੈ ਵੀ ਇਹਨੂੰ ਜਿਹੜੀ ਆ ਕਿਹੜੀ ਡਿਸਐਬਿਲਿਟੀ ਆ ਔਰ ਇਹ ਕੀ ਕਰ ਸਕਦਾ ਹੈ, ਕੀ ਨਹੀਂ ਕਰ ਸਕਦਾ, ਇਹ ਕਿਵੇਂ ਸਿੱਖੂਗਾ, ਇਹਦੇ ਸਿੱਖਣ ਦੇ ਲਈ ਕਿਹੜੀ ਤਕਨੀਕ ਦੀ ਵਰਤੋਂ ਕਰਨੀ ਪਊਗੀ, ਹੈ ਨਾ। ਤਾਂ ਇਸ ਤਰੀਕੇ ਦੇ ਨਾਲ ਅਧਿਆਪਕ ਨੂੰ ਉਹਦੀਆਂ ਖਾਸ ਲੋੜਾਂ ਦਾ ਪਤਾ ਹੋਣਾ ਚਾਹੀਦਾ ਹੈ, ਸਹੀ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਹੀ ਸੰਮਿਲਿਤ ਸਿੱਖਿਆ ਜਿਹੜੀ ਆ ਉਹ ਸਕਸੈਸਫੁਲ ਹੋ ਸਕਦੀ ਆ। ਤੰਗ ਦਿਲੀ, ਨੈਰੋ ਮਾਈਂਡਡ, ਠੀਕ ਹੈ। ਕਈ ਵਾਰੀ ਕੀ ਹੁੰਦਾ ਆ ਕਿ ਕਈ ਲੋਕ ਜਿਹੜੇ ਆ ਉਹ ਨੈਰੋ ਮਾਈਂਡਡ ਜਿਹੜੇ ਹੁੰਦੇ ਆ ਕਈ ਵਾਰ, ਅਤੇ ਫਿਰ ਉਹਦੇ ਨਾਲ ਜਿਹੜਾ ਉਹ ਆਪਣੇ ਬੱਚਿਆਂ ਨੂੰ ਉਹਨਾਂ ਬੱਚਿਆਂ ਦੇ ਨਾਲ, ਜਿਹੜੇ ਵਿਕਲਾਂਗ ਬੱਚੇ ਉਹਨਾਂ ਦੇ ਨਾਲ ਘੁਲਣ ਮਿਲਣ ਨਹੀਂ ਦਿੰਦੇ, ਮਿਲਣ ਨਹੀਂ ਦਿੰਦੇ ਹੈਗੇ, ਹੈ ਨਾ। ਅਤੇ ਬੱਚਿਆਂ ਦੇ ਮਨ ਦੇ ਵਿੱਚ ਵੀ ਜਿਹੜਾ ਆ ਉਹ ਫਰਕ ਪਾ ਦਿੰਦੇ ਆ, ਉਹਨਾਂ ਨੂੰ ਕਈ ਹਦਾਇਤਾਂ ਦੇ ਦਿੰਦੇ ਆ ਕਿ ਵਿਕਲਾਂਗ ਬੱਚਿਆਂ ਦੇ ਨਾਲ ਤੁਸੀਂ ਜਿਹੜਾ ਨਹੀਂ ਬੋਲਣਾ ਹੈਗਾ ਜਾਂ ਤੁਸੀਂ ਉਹਨਾਂ ਵਰਗੇ ਹੋ ਜਾਓਗੇ। ਇੱਦਾਂ ਮਤਲਬ ਬਹੁਤ ਸਾਰੇ ਜਿਹੜੇ ਲੋਕਾਂ ਦੇ ਹੈ ਨਾ ਵਿਚਾਰ ਹੁੰਦੇ ਆ ਆਪੋ ਆਪਣੇ। ਅਤੇ ਜਿਵੇਂ ਕੋਈ ਕਲਾਸ ਦੇ ਵਿੱਚ ਬੱਚਾ ਜਿਹੜਾ ਆ ਨਾ ਉਹ ਠੀਕ ਨਹੀਂ ਹੈਗਾ, ਹੈ ਨਾ, ਉਹਨੂੰ ਕੋਈ ਪ੍ਰੋਬਲਮ ਆ, ਫਿਜ਼ੀਕਲੀ ਉਹ ਸਹੀ ਨਹੀਂ ਆ, ਅਤੇ ਪੇਰੈਂਟਸ ਕਹਿਣਗੇ, ਉਹ ਕਦੇ ਵੀ ਆਪਣੇ ਬੱਚੇ ਨੂੰ ਜਿਹੜਾ ਆ ਹੈ ਨਾ ਉਹਦੇ ਨਾਲ ਦੋਸਤੀ ਕਰਨ ਦੋਗੇ, ਅਗਰ ਪੇਰੈਂਟਸ ਦੀ ਸੋਚ ਜਿਹੜੀ ਨੈਰੋ ਮਾਈਂਡਡ ਆ। ਅਗਰ ਤਾਂ ਸੋਚ ਬਹੁਤ ਅੱਛੀ ਆ, ਫਿਰ ਤਾਂ ਉਹ ਕਹਿਣਗੇ ਕਿ ਨਹੀਂ, ਤੂੰ ਉਹਦੀ ਹੈਲਪ ਕਰਨੀ ਆ, ਹੈ ਨਾ, ਅਤੇ ਤੈਨੂੰ ਹੈਲਪ ਕਰਨੀ ਚਾਹੀਦੀ ਆ, ਉਹਦੀ ਜੋ ਵੀ ਮਦਦ ਹੋ ਸਕਦੀ ਤੂੰ ਕਰ। ਅਗਰ ਪੇਰੈਂਟਸ ਨੈਰੋ ਮਾਈਂਡਡ ਆ ਤਾਂ ਬੱਚੇ ਦੀ ਹੈਲਪ ਜਿਹੜੀ ਆ ਨਹੀਂ ਕਰਨ ਦੇਣਗੇ, ਤਾਂ ਇਹ ਵੀ ਇੱਕ ਸਮਾਜਿਕ ਰੁਕਾਵਟ ਆ। ਵਿਸ਼ੇਸ਼ ਸਿੱਖਿਆ ਦੀ ਜਿਹੜੀ ਆ ਚੋਣ, ਠੀਕ ਹੈ। ਸੋ ਕਈ ਮਾਪੇ ਜਿਹੜੇ ਆ, ਠੀਕ ਹੈ, ਉਹ ਸੋਚਦੇ ਆ ਕਿ ਜਿਹੜੇ ਸਾਡੇ ਕਿਸੇ ਦਾ ਅਗਰ ਵਿਕਲਾਂਗ ਬੱਚਾ ਹੈ ਤਾਂ ਉਹਨੂੰ ਸਪੈਸ਼ਲ ਸਕੂਲ ਦੇ ਵਿੱਚ ਪਾਇਆ ਜਾਵੇ, ਉੱਥੇ ਉਹਦੀ ਸਟੱਡੀ ਜਿਹੜੀ ਆ ਵਧੀਆ ਹੋਊਗੀ, ਉੱਥੇ ਉਹਦੇ ਵੱਲ ਧਿਆਨ ਜਿਹੜਾ ਵਧੀਆ ਦਿੱਤਾ ਜਾਊਗਾ। ਤਾਂ ਇਹ ਵੀ ਇੱਕ ਜਿਹੜਾ ਆ ਅਸੀਂ ਇਹਨੂੰ ਬੈਰੀਅਰ ਮੰਨਦੇ ਹਾਂ। ਸਹਿਯੋਗ ਦੀ ਘਾਟ, ਠੀਕ ਹੈ। ਇਹ ਸਹਿਯੋਗ ਅਧਿਆਪਕ ਵੱਲੋਂ, ਕਲਾਸ ਦੇ ਬੱਚਿਆਂ ਵੱਲੋਂ ਅਤੇ ਲੋਕਾਂ ਵੱਲੋਂ, ਸਾਰਿਆਂ ਵੱਲੋਂ ਹੀ ਸਹਿਯੋਗ ਜਦੋਂ ਇਹ ਨਹੀਂ ਸਮਾਜ ਦੇ ਤੌਰ ਦੇ ਉੱਤੇ ਮਿਲੂਗਾ ਤਾਂ ਸੰਮਿਲਿਤ ਸਿੱਖਿਆ ਜਿਹੜੀ ਆ ਉਹ ਆਪਣੇ ਜਿਹੜਾ ਆ ਸਕਸੈਸਫੁਲ ਨਹੀਂ ਹੋ ਸਕਦੀ, ਠੀਕ ਹੈ। ਸੋ ਇਹਦੇ ਲਈ ਜ਼ਰੂਰੀ ਹੈ, ਸਾਰਿਆਂ ਦੀ ਹੀ ਜ਼ਿੰਮੇਵਾਰੀ ਬਣਦੀ ਆ ਕਿ ਅਗਰ ਸੰਮਿਲਿਤ ਸਿੱਖਿਆ ਜਿਹੜੀ ਆ ਉਹਦੇ ਜਿਹੜੇ ਉਹਦੀ ਜਿਹੜੀ ਆ ਉਹਨੂੰ ਸਪੋਰਟ ਕੀਤੀ ਜਾਵੇ, ਹੈ ਨਾ, ਜੋ ਵੀ ਮਦਦ ਬਣਦੀ ਆ, ਠੀਕ ਹੈ, ਕਰਨੀ ਚਾਹੀਦੀ ਆ। ਅਤੇ ਲਿੰਗ ਭੇਦਭਾਵ, ਠੀਕ ਹੈ। ਸੋ ਜੈਂਡਰ ਡਿਸਕ੍ਰਿਮੀਨੇਸ਼ਨ ਜਿਹੜਾ ਆ ਇਹ ਇੱਕ ਸਰਬਵਿਆਪੀ ਘਟਨਾ ਆ, ਸਦੀਆਂ ਤੋਂ ਸਾਡੇ ਸਮਾਜ ਦੇ ਵਿੱਚ ਚੱਲੀ ਆ ਰਹੀ ਆ, ਹੈ ਨਾ, ਜਿਹਦੇ ਵਿੱਚ ਲੜਕੀ ਔਰ ਲੜਕੇ ਨਾਲ ਪੱਖਪਾਤ ਕੀਤਾ ਜਾਂਦਾ ਆ। ਤਾਂ ਜੇ ਕੋਈ ਜਿਵੇਂ ਲੜਕਾ ਵਿਕਲਾਂਗ ਨਿਕਲ ਆਉਂਦਾ ਆ, ਹੈ ਨਾ, ਫਿਰ ਵੀ ਇਹ ਮੰਨਿਆ ਜਾਂਦਾ ਕਿ ਉਹ ਲੜਕਾ ਆ, ਹੈ ਨਾ। ਪਰ ਜੇ ਕੋਈ ਲੜਕੀ ਵਿਕਲਾਂਗ ਨਿਕਲ ਜਾਂਦੀ ਆ ਤਾਂ ਉਹਦੇ ਨਾਲ ਜਿਹੜਾ ਬਹੁਤ ਡਿਸਕ੍ਰਿਮੀਨੇਸ਼ਨ ਹੁੰਦਾ ਆ। ਲੋਕ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਆ ਕਿ ਉਹਦੇ ਨਾਲ ਇੰਨੇ ਹੱਦ ਤੱਕ ਉਹਦੇ ਜਿਹੜਾ ਆ ਉਹਨੂੰ ਟੋਰਚਰ ਜਿਹੜਾ ਕੀਤਾ ਜਾਂਦਾ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਕਈ ਲੋਕ ਤਾਂ ਜਿਹੜੇ ਆ ਨਾ ਲੜਕੀਆਂ ਨੂੰ ਖਤਮ ਹੀ ਕਰ ਦਿੰਦੇ ਆ।
ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇਹ ਸੀਗਾ। ਉਸ ਤੋਂ ਬਾਅਦ ਭਾਵਨਾਤਮਿਕ ਸਮੱਸਿਆਵਾਂ, ਠੀਕ ਹੈ। ਭਾਵਨਾਤਮਿਕ ਸਮੱਸਿਆ ਵੀ ਜਿਹੜਾ ਆ ਇਹ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਵਧਾਉਂਦੀਆਂ ਆ। ਸੋ ਭਾਵਨਾਤਮਿਕ ਤੌਰ ਦੇ ਉੱਪਰ ਜਿਹੜਾ ਆ, ਠੀਕ ਹੈ, ਸੋ ਭਾਵਨਾਤਮਿਕ ਤੌਰ ਦੇ ਉੱਤੇ ਜਿਹੜਾ ਹੈ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਵਿਕਲਾਂਗ ਬੱਚੇ ਆ ਨਾ, ਜਦੋਂ ਇਹ ਕਿਸ਼ੋਰ ਅਵਸਥਾ ਦੇ ਵਿੱਚ ਹੁੰਦੇ ਆ ਅਤੇ ਇਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਜਿਹੜਾ ਹੈ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਇਹਨਾਂ ਦੇ ਜਿਹੜੇ ਆ ਥੋਟਸ ਦੇ ਵਿੱਚ ਆਉਂਦੇ ਆ। ਉਸ ਟਾਈਮ ਜਿਹੜੀ ਇਹ ਜਿਹੜਾ ਆ ਆਪਣੇ ਆਪ ਨੂੰ ਬਹੁਤ ਹੀਣਤਾ ਦੀ ਭਾਵਨਾ ਦੇ ਜਿਹੜਾ ਆ ਹੀਣਤਾ ਦੀ ਭਾਵਨਾ ਇਹਨਾਂ ਦੇ ਵਿੱਚ ਆ ਜਾਂਦੀ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਟੀਚਰ ਭਾਵੇਂ ਉਹਨਾਂ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਅਗਰ ਉਹ ਭਾਵਨਾਤਮਕ ਇਮੋਸ਼ਨਲੀ ਜਿਹੜਾ ਆ ਉਹ ਕਿਸੇ ਚੀਜ਼ ਤੋਂ ਜਿਵੇਂ ਨਿਰਾਸ਼ ਹੋ ਗਿਆ ਅਤੇ ਉਹ ਜਿਹੜਾ ਫਾਇਦਾ ਨਹੀਂ ਲੈ ਸਕਦੇ, ਭਾਵੇਂ ਸਕੂਲ ਜਾਂ ਅਧਿਆਪਕ ਜਿੰਨੀਆਂ ਮਰਜ਼ੀ ਐਫਰਟਸ ਕਰ ਲਵੇ। ਸੋ ਇਹ ਭਾਵਨਾਤਮਕ ਸਮੱਸਿਆ ਵੀ ਖੜ੍ਹੀ ਹੋ ਜਾਂਦੀ ਹੈ ਸੰਮਿਲਤ ਸਕੂਲ ਦੇ ਵਿੱਚ। ਆਰਥਿਕ ਰੁਕਾਵਟਾਂ, ਠੀਕ ਹੈ, ਆਰਥਿਕ ਰੁਕਾਵਟਾਂ ਜਿਹੜੀਆਂ ਸੀ ਫਾਈਨੈਂਸ਼ਲੀ ਰੁਕਾਵਟਾਂ ਹੁੰਦੀਆਂ ਆ, ਠੀਕ ਹੈ। ਸੋ ਜਿਵੇਂ ਦੇਖੋ, ਖਰਚ ਅਤੇ ਪੈਸੇ ਦੀ ਘਾਟ, ਠੀਕ ਹੈ। ਹੁਣ ਸੰਮਿਲਤ ਸਕੂਲ ਦੇ ਵਿੱਚ ਜਿਹੜਾ ਪੈਸੇ ਦੀ ਜ਼ਰੂਰਤ ਆ, ਕਿਉਂਕਿ ਵਿਕਲਾਂਗ ਬੱਚੇ ਆ, ਉਹਨਾਂ ਦੀਆਂ ਜ਼ਰੂਰਤਾਂ ਦੇ ਲਈ ਅਲੱਗ-ਅਲੱਗ ਟੈਕਨੋਲੋਜੀ ਚਾਹੀਦੀ, ਤਕਨੀਕਾਂ ਚਾਹੀਦੀਆਂ, ਹੈ ਨਾ। ਸੋ ਉਹਦੇ ਲਈ ਪੈਸੇ ਦੀ ਜ਼ਰੂਰਤ ਹੁੰਦੀ। ਜੇ ਪੈਸੇ ਦੀ ਘਾਟ ਹੋ ਗਈ, ਸੰਮਿਲਤ ਸਿੱਖਿਆ ਦਾ ਉੱਥੇ ਕੋਈ ਰੋਲ ਹੀ ਨਹੀਂ ਰਹਿ ਜਾਂਦਾ। ਜੇ ਵਿਕਲਾਂਗਾਂ ਨੂੰ ਜਿਹੜਾ ਕੋਈ ਵੀ ਸਹੂਲਤ ਹੀ ਨਾ ਮਿਲੀ, ਫਿਰ ਉਹ ਕੀ ਸਿੱਖਣਗੇ, ਕਿਵੇਂ ਸਿੱਖਣਗੇ ਨਾ। ਅਨੁਦਾਨਾਂ ਦੀ ਗਲਤ ਵਰਤੋਂ। ਕਈ ਵਾਰੀ ਕੀ ਹੁੰਦਾ ਹੈ ਕਿ ਸਕੂਲਾਂ ਵਿੱਚ ਵਿਕਲਾਂਗ ਬੱਚਿਆਂ ਦੇ ਲਈ ਕਈ ਬਹੁਤ ਸਾਰੀ ਚੈਰਿਟੀ ਕਰਕੇ ਜਾਂਦੇ ਆ, ਅਨੁਦਾਨ ਆਉਂਦੇ ਆ, ਪਰ ਸਕੂਲ ਦੇ ਜਿਹੜੇ ਮੈਨੇਜਮੈਂਟ ਕਮੇਟੀ ਹੁੰਦੀ ਆ, ਉਹਨੂੰ ਹੋਰ ਕਿਤੇ ਖਰਚ ਲੈਂਦੀ ਆ। ਉਹਨਾਂ ਬੱਚਿਆਂ 'ਤੇ ਖਰਚਣ ਦੇ ਬਜਾਏ ਹੋਰ ਤਰ੍ਹਾਂ ਖ ਹੋਰ ਜਗ੍ਹਾ ਖਰਚ ਲੈਂਦੀ ਆ, ਜਾਂ ਉਸ ਜਿਹੜਾ ਆ ਪੈਸੇ ਨੂੰ ਜਿਹੜਾ ਸਹੀ ਉਪਯੋਗ ਜਿਹੜਾ ਉਹਦਾ ਨਹੀਂ ਕੀਤਾ ਜਾਂਦਾ, ਠੀਕ ਹੈ। ਅਤੇ ਇਹ ਜਿਹੜੇ ਫੰਡ ਜਿਹੜੇ ਹੁੰਦੇ ਆ, ਇਹਨਾਂ ਨੂੰ ਜਿਹੜਾ ਹੋਰ ਜਗ੍ਹਾ ਯੂਜ਼ ਕਰ ਲੈਂਦੇ, ਤਾਂ ਉਹਦੇ ਨਾਲ ਵੀ ਇਹ ਵੀ ਇੱਕ ਬੈਰੀਅਰ ਆ, ਠੀਕ ਹੈ। ਅਧਿਆਪਕ 'ਤੇ ਘੱਟ ਖਰਚ, ਠੀਕ ਹੈ, ਵਧੀਆ ਅਧਿਆਪਕ ਨਹੀਂ ਰੱਖਿਆ ਜਾਂਦਾ, ਜਿਹੜਾ ਆ ਘੱਟ ਤਨਖਾਹ ਵਾਲਾ ਅਧਿਆਪਕ ਰੱਖ ਲਿਆ ਜਾਂਦਾ ਆ, ਠੀਕ ਹੈ। ਸੋ ਉਹਦੇ ਨਾਲ ਵੀ ਜਿਹੜਾ ਉਹ ਬੱਚਿਆਂ ਨੂੰ ਸਮਝਣ ਦੇ ਵਿੱਚ ਵੀ ਅਸਮਰਥ ਹੁੰਦਾ ਆ, ਅਤੇ ਉਹਦੇ ਨਾਲ ਜਿਹੜਾ ਆ ਬੱਚਿਆਂ ਦਾ ਕੋਈ ਵੀ, ਵਿਕਲਾਂਗ ਜਿਹੜੇ ਬੱਚੇ ਉਹਨਾਂ ਨੂੰ ਕੋਈ ਵੀ ਫਾਇਦਾ ਜਿਹੜਾ ਨਹੀਂ ਹੁੰਦਾ। ਸਰਕਾਰੀ ਵਿੱਤੀ ਸਹਾਇਤਾ ਦੀ ਘਾਟ, ਗਵਰਨਮੈਂਟ ਦੇ ਵੱਲੋਂ ਜਿਹੜੇ ਆ ਫੰਡ ਵਗੈਰਾ ਪ੍ਰੋਵਾਈਡ ਜਿਹੜੇ ਨਹੀਂ ਕਰਵਾਏ ਜਾਂਦੇ ਸਕੂਲਾਂ ਦੇ ਉਹਨਾਂ ਬੱਚਿਆਂ ਦੇ ਲਈ। ਸੋ ਉਸ ਤੋਂ ਬਾਅਦ ਗਰੀਬ ਪਰਿਵਾਰਾਂ ਦੀ ਲਾਗਤ, ਠੀਕ ਹੈ। ਸੋ ਗਰੀਬ ਪਰਿਵਾਰ ਜਿਹੜੇ ਬੱਚਿਆਂ ਨੂੰ ਅਗਰ ਸੰਮਿਲਤ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਗਰ ਪੜ੍ਹਾਉਣ ਪੜ੍ਹਾਉਣਾ ਚਾਹੁੰਦੇ ਆ ਜਾਂ ਪੜ੍ਹਾਉਂਦੇ ਆ, ਤਾਂ ਉਹਨਾਂ ਦੇ ਜਿਹੜਾ ਆ ਪਰਿਵਾਰਾਂ ਦੇ ਉੱਤੇ ਜਿਹੜੀ ਲਾਗਤ ਆਉਂਦੀ, ਖਰਚ ਆਉਂਦਾ, ਬੱਚੇ ਨੂੰ ਰੋਜ਼ ਸਕੂਲ ਲੈ ਕੇ ਆਉਣਾ ਜਾਂ ਉਹਦੇ ਉੱਪਰ ਖਰਚ ਕਰਨਾ, ਉਹ ਖਰਚ ਦੀ ਲਾਗਤ ਵੀ ਜਿਹੜੀ ਆ ਨਾ ਉਸ ਕਾਰਨ ਕਰਕੇ ਉਹ ਬੱਚਿਆਂ ਨੂੰ ਪੜ੍ਹਾਉਂਦੇ ਹੀ ਨਹੀਂ ਆ। ਅਤੇ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਸੰਮਿਲਤ ਸਕੂਲ ਦੇ ਵਿੱਚ ਜਿਹੜੀਆਂ ਆ ਰੁਕਾਵਟਾਂ ਆ।
ਠੀਕ ਆ, ਬੱਚੇ ਦਾ ਸਿਰਫ ਐਡਮਿਸ਼ਨ ਤੱਕ ਦਾ ਹੀ ਜਿਹੜਾ ਉੱਥੇ ਰੋਲ ਨਹੀਂ ਹੈਗਾ, ਠੀਕ ਹੈ। ਸੋ ਜਿਹੜਾ ਆ ਬੱਚੇ ਦਾ ਉੱਥੇ ਜਾ ਕੇ ਸਫਲਤਾਪੂਰਵਕ ਸਿੱਖਣਾ ਜਿਹੜਾ ਆ ਸੰਮਿਲਿਤ ਸਿੱਖਿਆ ਔਰ ਦੇ ਉਦੇਸ਼ ਨੂੰ ਜਿਹੜਾ ਉਹ ਪੂਰਾ ਕਰਦਾ ਆ। ਜੇ ਹੁਣ ਬੱਚਾ ਸੰਮਿਲਿਤ ਸਕੂਲ ਦੇ ਵਿੱਚ ਚੱਲ ਤਾਂ ਗਿਆ, ਲੇਕਿਨ ਉਹ ਉੱਥੇ ਜਾ ਕੇ ਕੁਝ ਸਿੱਖਿਆ ਹੀ ਨਹੀਂ, ਤਾਂ ਇਸ ਤਰੀਕੇ ਦੇ ਨਾਲ ਦਿੱਤੀ ਗਈ ਉਹਨੂੰ ਜਿਹੜੀ ਇਨਕਲੂਸਿਵ ਐਜੂਕੇਸ਼ਨ ਆ, ਉਹ ਸਿਰਫ ਇੱਕ ਨਾਮ ਦੀ ਐਜੂਕੇਸ਼ਨ ਰਹਿ ਜਾਊਗੀ, ਠੀਕ ਹੈ। ਸੋ ਇਹ ਬਹੁਤ ਸਾਰੇ ਬੈਰੀਅਰ ਸੀ ਜਿਹੜੇ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਆ। ਸੋ ਤੁਸੀਂ ਇਹਨਾਂ ਨੂੰ ਜਿਹੜਾ ਆ ਅਲੱਗ-ਅਲੱਗ, ਅਗਰ ਤੁਹਾਨੂੰ ਕੁਐਸਚਨ ਆਉਂਦਾ ਤਾਂ ਇਹਨਾਂ ਨੂੰ ਅਲੱਗ-ਅਲੱਗ ਬਣਾ ਕੇ ਦੇ ਲਿਖ ਦੇਣਾ ਆ। ਸਿੱਖਿਆ ਦੀਆਂ ਰੁਕਾਵਟਾਂ ਲਿਖ ਦੇਣੀਆਂ, ਜਿੱਥੇ ਸਕੂਲ ਦੀ ਬਿਲਡਿੰਗ ਦੀ ਗੱਲ ਹੋਈ ਆ, ਆਰਗੇਨਾਈਜੇਸ਼ਨ ਦੀ ਗੱਲ ਹੋਈ ਆ, ਟੀਚਰ ਦੀ ਗੱਲ ਹੋਈ ਆ, ਹੈ ਨਾ, ਤਕਨੀਕੀ ਸਹੂਲਤਾਂ ਦੀ ਗੱਲ ਹੋਈ ਆ। ਸਮਾਜਿਕ ਸਮੱਸਿਆਵਾਂ, ਲੋਕਾਂ ਦਾ ਬਿਹੇਵੀਅਰ, ਇਹਦੇ ਵਿੱਚ ਆਪਾਂ ਦੱਸ ਦੇਣਾ ਕਿ ਲੋਕਾਂ ਦਾ ਬਿਹੇਵੀਅਰ ਨੈਰੋ ਮਾਈਂਡਡ, ਹੈ ਨਾ, ਜਿਹੜਾ ਆ, ਅਤੇ ਇਸ ਤਰੀਕੇ ਦੇ ਨਾਲ ਭਾਵਨਾਤਮਕ। ਔਰ ਉਸ ਤੋਂ ਬਾਅਦ ਇਕਨੋਮਿਕ ਤੁਹਾਨੂੰ ਮੈਂ ਦੱਸ ਹੀ ਦਿੱਤੇ ਹੈ ਕਿ ਫਾਈਨੈਂਸ਼ਲੀ ਜਿਹੜੀਆਂ ਜਿਹੜੀਆਂ ਵੀ ਪੈਸੇ ਦੀ ਘਾਟ, ਫੰਡਾਂ ਦੀ ਗਲਤ ਵਰਤੋਂ, ਸਰਕਾਰ ਵੱਲੋਂ ਵਿੱਤੀ ਸਹਾਇਤਾ ਦੀ ਘਾਟ, ਹੈ ਨਾ। ਸੋ ਇਹ ਜਿਹੜੇ ਸਾਰੇ ਹੀ ਕਾਰਨ ਤੁਸੀਂ ਦੱਸ ਦੇਣੇ, ਰੁਕਾਵਟਾਂ ਦੱਸ ਦੇਣੀਆਂ, ਕਿਉਂਕਿ ਸਾਡਾ ਕੁਐਸਚਨ ਜਿਹੜਾ ਸੀਗਾ ਉਹ ਬੈਰੀਅਰਸ ਦੇ ਉੱਪਰ ਸੀਗਾ, ਬੈਰੀਅਰ ਇਨ ਇਨਕਲੂਸਿਵ ਐਜੂਕੇਸ਼ਨਸ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੁਐਸਚਨ ਜਿਹੜਾ ਹੈ ਕਰ ਲੈਣਾ। ਸੋ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। Thank you so much.